ਜਿਵੇਂ ਕਿ ਸੁਪਰੀਮ ਕੋਰਟ ਵੱਲੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਗਈ ਹੈ, ਇਸ ਨੂੰ ਲੈ ਕੇ ਸਮੁੱਚੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਵਿੱਚ ਵੱਖਰਾ ਜੋਸ਼ ਵੇਖਣ ਨੂੰ ਮਿਲ ਰਿਹਾ ਹੈ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਟਾਲਾ ਦੇ ਵਿਧਾਇਕ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਇੱਥੇ ਇਕੱਠੇ ਹੋਏ ਹਨ ਆਮ ਆਦਮੀ ਪਾਰਟੀ ਦਫ਼ਤਰ ਵਿਖੇ ਅਤੇ ਉਹਨਾਂ ਵੱਲੋਂ ਇੱਕ ਜਸ਼ਨ ਮਨਾਇਆ ਜਾ ਰਿਹਾ ਹੈ। ਇੱਥੇ ਵੱਖ-ਵੱਖ ਜਿੱਥੇ ਆਗੂਆਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ, ਉੱਥੇ ਹੀ MLA Sharry Kalsi ਨੇ ਕਿਹਾ ਹੈ ਕਿ ਲੋਕਤੰਤਰ ਦੀ ਜਿੱਤ ਹੋਈ ਹੈ। ਜੋ ਵਿਰੋਧੀਆਂ ਨੇ ਘਟੀਆ ਚਾਲਾਂ ਚੱਲੀਆਂ ਸੀ, ਉਹ ਨਾਕਾਮ ਹੋਈਆਂ ਹਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਜਿਸ ਨਾਲ ਪਾਰਟੀ 'ਚ ਵੱਖਰਾ ਜੋਸ਼ ਹੈ। ਇਸ ਮੌਕੇ MLA Sharry Kalsi ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਵੇਖਦੇ ਰਹੋ ਚੈਨਲ The RN News।
Aam Aadmi Party ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜੇ ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਮਾਣਯੋਗ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਮੈਂ ਅੱਗੇ ਇੱਕ ਗੱਲ ਦੇਖ ਰਿਹਾ ਸੀ, ਕਿਸੇ ਬੜੇ ਸ਼ਾਇਰ ਨੇ ਵਧੀਆ ਲਿਖਿਆ, ਕਹਿੰਦਾ ਸੱਚ ਦੇ ਉੱਤੇ ਕਠਿਨਾਈ ਆ ਸਕਦੀ ਪਰ ਦੱਬਿਆ ਨਹੀਂ ਜਾ ਸਕਦਾ। ਅੱਜ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਤੇ ਸਾਰੇ ਦੇਸ਼ ਦੇ ਵਿੱਚ ਇੱਕ ਹੋਰ ਜਿਹੜਾ ਡਬਲ ਬੂਸਟ ਜਿਹੜਾ ਮਹਿਸੂਸ ਕਰ ਰਹੇ ਹਾਂ, ਕਿਉਂਕਿ ਅੱਗੇ ਵੀ ਜਿਸ ਤਰ੍ਹਾਂ ਹੁਣ ਹਰਿਆਣੇ 'ਚ ਮੇਰੀ ਵੀ ਡਿਊਟੀ ਲੱਗੀ ਹੈ, ਡੇਰੇ ਦੇ ਵਿੱਚ ਲੱਗੀ ਹੈ, ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਕੰਮ ਅੱਗੇ ਵੀ ਚੱਲ ਰਿਹਾ ਸੀ, ਪਰ ਅਰਵਿੰਦ ਕੇਜਰੀਵਾਲ ਜੀ ਦੇ ਬਾਹਰ ਆਉਣ ਨਾਲ ਇੱਕ ਹੋਰ ਸਾਨੂੰ ਜਿਹੜਾ ਡਬਲ ਜੋਸ਼ ਮਿਲਿਆ ਔਰ ਅਸੀਂ ਹੋਰ ਰਫ਼ਤਾਰ ਨਾਲ ਵੱਧ ਕੇ ਕੰਮ ਕਰਾਂਗੇ। ਔਰ ਹੌਸਲੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰਾਂ ਦੇ, ਤੁਸੀਂ ਦੇਖਿਆ ਹੋਊਗਾ, ਹੌਸਲੇ ਇੱਕ ਵਾਰੀ ਫਿਰ ਬੁਲੰਦ ਹੋ ਗਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਅੱਗੇ ਰਾਜਨੀਤੀ ਹੁੰਦੀ ਸੀ, ਅੱਗੇ ਬੇਸਿਕਲੀ ਦੋ ਪਾਰਟੀਆਂ ਸੀ, BJP ਸੀ, ਕਾਂਗਰਸ ਸੀ। ਹੁਣ ਇਹ ਤੀਜੀ ਪਾਰਟੀ ਆ ਗਈ। ਜਦੋਂ ਦੀ ਤੀਸਰੀ ਪਾਰਟੀ ਆਈ ਹੈ, ਇੱਥੇ ਹੁਣ ਕੰਮ ਵਾਲਿਆਂ ਦਾ ਮੁੱਲ ਪਊ। ਜਿਹੜੇ ਬੰਦੇ ਕੰਮ ਕਰਨਗੇ, ਲੋਕ ਨੈਚੁਰਲੀ ਜਿਹੜੇ ਉਹਨਾਂ ਵੱਲ ਝੁਕਦੇ ਜਾਣਗੇ। ਮੈਂ ਦੱਸਣਾ ਚਾਹੁੰਦਾ, ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉੱਥੇ ਵਧੀਆ ਕੰਮ ਹੋਏ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਫਿਰ ਗੁਜਰਾਤ ਦੇ ਵਿੱਚ ਵੀ ਪੈਰ ਲੱਗੇ, ਗੋਆ ਦੇ ਵਿੱਚ ਵੀ ਸਾਡੇ ਵਿਧਾਇਕ ਬਣੇ। ਆਮ ਆਦਮੀ ਪਾਰਟੀ ਦਾ ਵਧਦਾ ਹੋਇਆ ਗ੍ਰਾਫ ਨੂੰ ਵੇਖ ਕੇ ਕਿਤੇ ਨਾ ਕਿਤੇ ਵਿਰੋਧੀ ਪਾਰਟੀਆਂ ਨੂੰ ਚਿੰਤਾ ਤੇ ਹੁੰਦੀ ਹੈ ਵੀ ਇਹ ਅਸੀਂ ਤੇ ਕਦੀ ਸੋਚਿਆ ਹੀ ਨਹੀਂ ਵੀ ਜਿਹੜੀ ਤੀਸਰੀ ਪਾਰਟੀ ਆ ਜਾਊਗੀ, ਅਸੀਂ ਤਾਂ ਸੋਚਿਆ ਸੀ ਵੀ ਦੋਵੇਂ ਪਾਰਟੀਆਂ ਰਾਜ ਕਰਨਗੀਆਂ।
ਔਰ ਜਿਹੜੀ ਤੀਸਰੀ ਪਾਰਟੀ ਦੀ ਪ੍ਰੇਰਤਾ ਵੱਧਦਿਆਂ, ਲੋਕਾਂ ਦੇ ਵਿੱਚ ਉਹਦਾ ਰੁਝਾਨ ਵੱਧਦਿਆਂ, ਕਿਤੇ ਨਾ ਕਿਤੇ ਉਹਨਾਂ ਨੇ ਵੇਖਿਆ ਵੀ ਇਹ ਆਪਾਂ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰੀਏ। ਸੋ ਮੈਂ ਇੱਕ ਗੱਲ ਕਹੂੰਗਾ, ਜਿੰਨਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੇ, ਓਨਾ ਹੀ ਉਹ ਉੱਭਰ ਕੇ ਤਾਂਹ ਨੂੰ ਆਉਣਗੇ ਔਰ ਪਾਰਟੀ ਵੀ ਉਨੀ ਉੱਭਰ ਕੇ ਜਿਹੜੀ ਆ ਉੱਪਰ ਆਊਗੀ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਵਿਰੋਧੀ ਧਿਰਾਵਾਂ ਨੇ, ਉਹਨਾਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੋ ਰਹੀਆਂ, ਜਿਹਦੇ ਕਰਕੇ ਕਿਤੇ ਨਾ ਕਿਤੇ ਕੋਈ ਨਾ ਕੋਈ ਅੜਿੱਕਾ ਜਿਹੜਾ ਉਹ ਪਾ ਕੇ ਰੱਖਣਾ ਚਾਹੁੰਦੇ ਨੇ। ਪਰ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਜਿਹੜਾ ਸੱਚ ਹੈ ਉਹਦੇ ਤੇ ਦਿੱਕਤਾਂ ਆ ਸਕਦੀਆਂ, ਪਰ ਦੱਬਿਆ ਨਹੀਂ ਜਾ ਸਕਦਾ।
ਅਕਤੂਬਰ ਵਿੱਚ ਸਰਪੰਚੀ ਦੀਆਂ ਇਲੈਕਸ਼ਨ ਦਾ ਕੀ ਕਰ ਦਿੱਤੇ ਗਏ ਅਨਾਉਂਸਮੈਂਟ?
ਦੇਖੋ ਜੀ, ਹਾਲੇ ਮੈਨੂੰ ਤੇ ਕੋਈ ਮੈਸੇਜ ਨਹੀਂ ਆਇਆ ਇਹਦੇ ਪ੍ਰਤੀ, ਪਰ ਜਦੋਂ ਵੀ ਆਊਗਾ, ਇਲੈਕਸ਼ਨਾਂ ਤੇ ਇਲੈਕਸ਼ਨਾਂ ਹੀ ਹੈ ਜੀ, ਸਰਪੰਚੀ ਲੜਨੀ ਆ, ਉਸ ਤੋਂ ਬਾਅਦ ਬਟਾਲੇ ਫਿਰ ਐਮਸੀ ਦੀਆਂ ਵੀ ਲੜਾਂਗੇ ਜੀ। ਤਗੜੇ ਹੋ ਕੇ ਲੜਾਂਗੇ, ਵਧੀਆ ਢੰਗ ਨਾਲ ਲੜਾਂਗੇ, ਕਿਉਂਕਿ ਅਸੀਂ ਕੰਮ ਕਰ ਰਹੇ ਹਾਂ ਜੀ, ਕੰਮ ਦੇ ਬਿਹਾਫ ਤੇ ਲੋਕਾਂ ਦੇ ਕਚਹਿਰੀ 'ਚ ਜਾਵਾਂਗੇ।